ਇੱਥੋਂ
ਤਾਂ ਖਿੱਚ ਲਾ ਬਸ। ਇੱਥੇ ਤਾਂ ਇੱਥੋਂ ਨਹੀਂ, ਇਹ ਤਾਂ ਉਹ ਬਲੂਟੁੱਥ ਵਾਲਾ ਐਂ ਨਿਕਲ ਜਾਂਦਾ ਤਾਂ ਤੋਂ ਮੈਂ ਕੱਢ ਦੇਣਾ ਨਾ।
ਆਹ ਕਾਹਦਾ ਪੁਆਇੰਟ ਆ? ਲਓ ਜੀ, ਆਪਾਂ ਬੁਢਲਾਡੇ ਤੋਂ ਆ ਗਏ ਸੀ ਤੇ ਆਪਣਾ ਅੱਜ ਇੱਕ ਨਵੀਂ ਚੀਜ਼ ਲੈ ਕੇ ਨਵੀਂ ਚੀਜ਼ ਲੈ ਕੇ ਦਿੱਤੀ ਇਹਨਾਂ ਨੇ ਮੈਨੂੰ। ਮੈਨੂੰ ਉਹ ਚਾਹੀਦੀ ਸੀ, ਮੈਂ ਉਹਨਾਂ ਨੂੰ ਕਿਹਾ ਸੀ ਲਿਆ ਕੇ ਦਿਓ, ਤੇ ਮੈਂ ਤੁਹਾਨੂੰ ਸ਼ੀਸ਼ੇ ਦੇ ਵਿੱਚ ਦਿਖਾਉਣੀ ਆ। ਇਹ ਇਹਨੂੰ ਕੀ ਬੋਲਦੇ ਆ?
ਸਟਿਕ ਕੀ ਹੈ?
ਨਾ, ਟ੍ਰਾਇੰਗਲ ਸ਼ਾਇਦ। ਇਹ ਆਪਾਂ ਨੂੰ ਖੜ ਜਾਓ, ਬੈਕ ਕੈਮਰਾ ਕਰਕੇ ਦਿਖਾਉਣੀ ਆ।
ਟ੍ਰਾਇੰਗਲ ਤਾਂ ਤੂੰ
ਆ ਮੈਨੂੰ ਖੜ ਜਾਓ ਇੱਕ ਮਿੰਟ, ਇੱਕ ਮਿੰਟ। ਆਹ ਚੀਜ਼ ਦੀ ਲੋੜ ਸੀਗੀ ਮੈਨੂੰ, ਇਹ ਆਹ ਚੀਜ਼ ਦੀ, ਕੈਮਰਾ ਹੋਲਡਰ ਦੀ।
ਸੈਲਫੀ ਸਟਿੱਕ ਤਾਂ ਨਹੀਂ? ਸੈਲਫੀ ਸਟਿੱਕ,
ਮਤਲਬ ਕਿ ਆਪਣਾ ਜਿਹੜਾ ਵੀ ਹੱਥ ਨਾਲ ਫੋਨ ਫੜਨਾ ਔਖਾ ਹੋ ਜਾਂਦਾ, ਜਿਵੇਂ ਆਹ ਸਟੈਂਡ ਹੋ ਗਿਆ, ਵੀ ਇਹ ਵਾਲੇ ਦੀ ਲੋੜ ਸੀ ਤੇ ਆਪਾਂ ਨੂੰ ਅੱਜ ਇਹ ਵਾਲਾ ਮਿਲ ਗਿਆ।
ਇਹਦਾ ਸਟੈਂਡ ਵੀ ਬਣ ਜਾਂਦਾ।
ਇਹ ਮੇਰੇ ਹਸਬੈਂਡ ਨੇ ਲੈ ਕੇ ਦਿੱਤਾ, thank you.
ਦਿਖਾਵਾਂ ਲੈ ਤਾਂ ਤੈਨੂੰ ਉਹ ਵੀ ਦਿਖਾਵਾਂ। ਫੋਨ ਲਾ ਲਾ ਬਲੂ
ਇਹ ਐ ਨਹੀਂ ਹੈਗਾ ਵੀ ਹੁਣ ਦੇਖਿਓ ਵੀ ਹਾਏ, ਇਹ ਸੱਚੀ ਬਹੁਤ ਸੋਹਣੀ ਚੀਜ਼ ਆ ਇਹ।
ਬਣਾਈ ਬਣਾ
ਦੇਖਿਆ, ਇਹ ਚੀਜ਼ ਦੀ ਲੋੜ ਸੀ ਮੈਨੂੰ, ਇਹ ਚੀਜ਼ ਮਿਲ ਗਈ ਅੱਜ।
ਲੈ ਤੈਨੂੰ ਹੋਰ ਵੀ ਖੋਲ ਕੇ ਵੀ ਦਿਖਾਵਾਂ। ਕੈਮਰਾ ਕੱਢ ਲਾ ਆਪਦਾ, ਆ ਫੋਨ ਕੱਢ ਲਾ ਬੰਦ।
ਏ ਦੇਖ,
ਇਹ ਕਿੱਥੇ ਲਿਆਂਦਾ?
ਆਹ ਮੰਗਾਇਆ, ਮੈਨੂੰ ਚਾਹੀਦਾ ਸੀ, ਇਹ ਮੰਗਾਉਣਾ ਸੀ। ਪ੍ਰਦੀਪ ਨੇ ਆਇਆ ਇਸ ਦੁਕਾਨ ਤੇ। ਦੇਖੀ, ਹੁਣ ਆਪਾਂ ਨੂੰ ਐ ਵੀ ਔਖਾ ਨਹੀਂ ਹੋਇਆ ਕਰੂ,
ਹੂੰ
ਹਨਾ? ਕੱਲ ਨੂੰ ਇਹੀ ਲੈ ਕੇ ਜਾਵਾਂਗੇ ਐਗਜੀਬਿਸ਼ਨ ਤੇ। ਦੇਖ
ਹੂੰ
ਕੀ, ਹਾਂ, ਸਾਰਿਆਂ ਕੋਲ ਇਹੋ ਜਿਹੇ ਹੁੰਦੇ, ਇਹ ਚਾਹੀਦਾ ਸੀ ਮੈਨੂੰ।
ਇਹੇ ਜਿਹੇ ਹੁੰਦੇ ਨੇ ਸਾਰਿਆਂ ਕੋਲ।
ਹਾਂ, ਕੀ ਕਹਿੰਦੇ ਹੋ?
ਤੂੰ ਆ ਕੈਮਰਾ ਲਾ ਆਪਦਾ, ਤੈਨੂੰ ਦਿਖਾਵਾਂ ਹੋਰ ਕੁਛ। ਫੋਨ ਲਾਈ।
ਆਪਾਂ ਨੂੰ ਨਾ ਆਹ ਚੀਜ਼ ਦੀ ਲੋੜ ਸੀ, ਇਹਨੂੰ ਪਤਾ ਨਹੀਂ ਹੁਣ ਆਪਾਂ ਤਾਂ ਹੈ ਫੋਨ ਹੋਲਡਰ ਜਾਂ ਕੁਛ ਹੀ ਕਹਾਂਗੇ, ਇਹਦੀ ਲੋੜ ਸੀ ਤੇ ਇਹ ਆਪਾਂ ਨੂੰ ਅੱਜ ਮਿਲ ਗਿਆ।
ਆ ਬਲੂਟੁੱਥ ਆ, ਬਲੂਟੁੱਥ ਚੱਲਦਾ। ਇੱਕ ਹੋਰ ਨਿਕਲਦਾ ਇਹ। ਖੜ ਜਾ, ਖੜ ਜਾ, ਖੜ ਜਾ, ਹੋਰ ਨਿਕਲਦਾ ਕਿੱਥੇ ਨਿਕਲਦਾ?
ਆਹ ਦੇਖੋ, ਆਹ ਵਾਲਾ, ਇਹਦੀ ਮੈਨੂੰ ਬਹੁਤ ਜ਼ਰੂਰਤ ਸੀਗੀ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਮੈਨੂੰ ਲਿਆ ਕੇ ਦਿਓ। ਅੱਛਾ, ਇਹ ਏਦਾਂ ਹੋ ਜਾਂਦਾ, ਦੇਖਿਓ, ਆਹ ਦੇਖੋ, ਏਦਾਂ ਇਹ ਐਵੇਂ ਵੀ ਹੋ ਜਾਂਦਾ।
ਹਾਂ, ਸਾਰੇ ਤੈਨੂੰ ਕਰਕੇ ਨਾ। ਇੱਕ ਮਿੰਟ ਰੁਕ। ਆ ਦੇ, ਆ ਨਿਕਲ ਗਿਆ।
ਅੱਛਾ, ਲੰਬੀ ਕਰਨੀ ਹੋਵੇ ਸਟਿੱਕ।
ਆ ਦੇ, ਆ ਦੇ,
ਹਾਂ ਓਏ, ਨਵੀਂ ਚੀਜ਼ ਆਉਂਦੀ ਹੈ, ਦੇਖੋ ਉਹਦੀ ਖੁਸ਼ੀ ਤਾਂ ਹੁੰਦੀ ਹੈ ਬਹੁਤ। ਬਹੁਤ ਜਣਿਆਂ ਕੋਲੇ ਹੋਊਗੀ ਇਹ ਚੀਜ਼, ਪਰ ਆਪਾਂ ਨੂੰ ਅੱਜ ਮਿਲੀ ਆ ਇਹ।
ਆ ਦੇ। ਇੱਕ ਹੋਰ ਹੈ,
ਮੈਨੂੰ ਲੋੜ ਸੀ ਇਹਦੀ ਇਹਦੀ ਬਹੁਤ ਜ਼ਿਆਦਾ।
ਇੱਕ ਹੋਰ ਆ ਵੇ,
ਇਹ ਤੇ ਉਹ ਬਣ ਜੂਗਾ ਥੱਲੇ ਰੱਖਣ ਵਾਸਤੇ।
ਹਾਂ,
ਹਾਂ, ਇਹ ਚੀਜ਼ ਵਧੀਆ ਏ।
ਛੋਟਾ ਜਿਹਾ ਤੇ ਐਂ ਕਰ ਲੈਣਾ।
ਹਾਂ, ਜਿਵੇਂ ਹੁਣ ਆਪਾਂ ਕਿਚਨ ਵਗੈਰਾ 'ਚ ਵੀਡੀਓ ਬਣਾਉਣੀ ਹੈ ਨਾ ਕਿਸੇ ਰੈਸਪੀ ਦੀ, ਉਹ ਲਾਇਆ ਹੁੰਦਾ ਕਈਆਂ ਦੇ, ਮੈਂ ਦੇਖਿਆ ਏਦਾਂ ਐਡਾ ਕੀ ਹੁੰਦਾ ਉਹ। ਲਓ ਜੀ, ਆਪਾਂ ਕੋਲੇ ਅੱਜ ਇੱਕ ਨਵੀਂ ਚੀਜ਼ ਹੋਰ ਆ ਗਈ। ਇਹ ਚੀਜ਼ ਦੀ ਇਹ ਚੀਜ਼ ਦੀ ਸਗੋਂ ਜ਼ਿਆਦਾ, ਜਿਹੜਾ ਵੱਡਾ ਸਟੈਂਡ ਹੁੰਦਾ ਉਹਦੇ ਨਾਲੋਂ ਇਹ ਚੀਜ਼ ਦੀ ਲੋੜ ਜ਼ਿਆਦਾ ਪੈਂਦੀ ਹੈਗੀ, ਕਿਉਂਕਿ ਆਪਾਂ ਕੰਮ ਕੁਮ ਕਰਦੇ ਫਿਰਦੇ ਹੁੰਦੇ ਹਾਂ, ਹੱਥ ਦੁਖਣ ਲੱਗ ਜਾਂਦਾ ਜਾਂ ਬਾਂਹ ਦੁਖਣ ਲੱਗ ਜਾਂਦੀ ਹੈ ਬਾਹਲਾ ਐਂ ਕਰਨ ਨਾਲ, ਹਨਾ?
ਐਂ ਦੱਬੋ, ਚੱਕ। ਦੋ ਪੀਸ ਦੁਕਾਨ ਤੇ ਧਰਤੇ।
ਅੱਛਾ, ਇਹ ਕੋਈ ਦੇਣ ਆਇਆ ਸੀਗਾ?
ਏਜੰਟ ਦੇ ਕੇ ਗਿਆ।
ਤੁਸੀਂ ਕਿਹਾ ਸੀ ਕਿ ਆਪਦੇ ਆਪ ਹੀ ਆਇਆ?
ਅੱਜ ਊਂ ਹੀ ਆ ਗਿਆ ਕੁਦਰਤੀ।
ਹਾਏ, ਮੇਰੀ ਲੋੜ ਸੀ ਇਹ ਚੀਜ਼ ਦੀ ਸੱਚੀ, ਤਾਂ ਹੀ ਆ ਗਿਆ ਉਹ।
ਮੇਰੇ ਯਾਦ ਆ ਗਿਆ, ਉਹਨੇ ਅੰਡੇ ਜਿਹੇ ਦਿਖਾਏ, ਕਹਿੰਦਾ ਸਟੈਂਡ ਜੇ ਵੀ ਹੈਗੇ ਨੇ, ਕਹਿੰਦਾ ਉਹ ਸੈਲਫੀ ਸਟੈਂਡ ਕਹਿੰਦਾ ਇਹ ਇਹ ਸੈਲਫੀ ਸਟੈਂਡ ਕਹਿੰਦਾ ਇਹ।
ਹਾਂ, ਬਸ ਇਹਨੂੰ ਸੈਲਫੀ ਸਟੈਂਡ ਵੀ ਕਹਿੰਦੇ ਵਿੱਚ ਕੋ- ਹੋਰ ਕੋਈ।
ਮੈਂ ਅੱਛਾ, ਮੈਂ ਦੇ ਆ ਬਲੂਟੁੱਥ ਵੀ ਉਹ ਆ, ਕਹਿੰਦਾ ਅਟੈਚ ਟੂਚ ਕਿਵੇਂ ਕਹਿੰਦਾ ਇਹ ਆ ਸੀ ਇੱਥੋਂ ਸੈੱਲ ਇਹ ਚ ਬਲੂਟੁੱਥ ਅਟੈਚ ਹੁੰਦਾ ਇਹ।
ਹੂੰ। ਅੱਛਾ,
ਹਾਂ, ਇੱਥੋਂ ਵੀ ਕਿਵੇਂ ਨਾ ਕਿਵੇਂ, ਕੀ ਕਹਿੰਦਾ ਸੀ ਉਹ, ਇੱਥੋਂ ਚੈਟ ਵੀ ਬੰਦ, ਵੀਡੀਓ ਬੰਦ ਹੋ ਜਾਂਦੀ ਹੈ ਇੱਥੋਂ ਆ ਦੇ ਇੱਥੋਂ ਵੀ ਵੀਡੀਓ ਚੱਲ ਵੀ ਪੈਂਦੀ ਹੈ, ਬੰਦ ਵੀ ਹੋ ਜਾਂਦੀ ਹੈ।
ਉਹ ਮੈਂ ਸਮਝ ਗਈ।
ਲਾ ਕੇ ਦੇਖ।
ਅੱਛਾ, ਠੀਕ ਆ।
ਹਾਂ, ਸਮਝ ਗਈ ਨਾ ਕੀ ਬਣਾਉਂਦੀ?
ਹਾਂ, ਮਤਲਬ ਤੁਸੀਂ ਵੀਡੀਓ ਬੰਦ ਕਰਨੀ ਹੈ, ਇੱਥੋਂ ਦੱਬ ਸਕਦੇ ਹੋ, ਇਹਦੇ ਫੋਨ ਦੇ ਉੱਪਰ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਹਾਂ, ਇੱਥੋਂ ਇੱਥੋਂ ਨਾ, ਹਾਂ, ਇੱਥੋਂ ਹੋ ਜੂਗੀ।
ਹਾਂ, ਮੈਂ ਸਮਝ ਗਈ।
ਆਪਾਂ ਕਰਕੇ ਦੇਖੀ।
ਹਾਂ,
ਦੇਖਦੇ ਹਾਂ ਹੈਗਾ ਨਾ। ਠੀਕ ਹੈ,
ਆਹ ਦੇਖੋ, ਹੁਣ ਇਹਦੇ ਵਿੱਚ ਬੰਦ ਹੁੰਦੀ ਆ।
ਦੇਖ।
ਤੇ ਗਰਮੇਲੋ ਛਿੱਲਣ ਲੱਗ ਗਈ ਮਟਰ, ਗਰਮੇਲੋ ਛਿੱਲਣ ਲੱਗ ਗਈ।
ਨਾਲੇ ਕਹਿੰਦੀ ਮਟਰ।
ਮ ਆਹੋ, ਇਹੀ ਬਣਾ ਲਾਂਗੇ। ਗਰਮੇਲੋ ਛਿੱਲਣ ਲੱਗ ਗਈ ਮਟਰ। ਮੱਝ ਰਿੰਗੀ ਜਾਂਦੀ ਹੈ ਧਾਰ ਨੂੰ। ਧਰਮਿੰਦਰ ਕਿੱਧਰ ਗਿਆ ਹੈ?
ਬਾਹਰ ਨੂੰ ਆ।
ਧਾਰ ਕੱਢ ਕੇ ਲਈਏ ਪਹਿਲਾਂ ਉਹਦੀ। ਮੈਂ ਚਾਹ ਬਣਾਉਂਦਾ। ਚਾਹ ਤਾਂ ਨਹੀਂ ਪੀਣੀ ਮੇਲੋ? ਆ ਵਧੀਆ ਹੋ ਗਈ ਚੀਜ਼ ਹੈ।
ਹਾਂ।
ਹੁਣ ਤਾਂ ਤੂੰ ਵੀ ਚੱਕ ਲਿਆ ਕਰੇਂਗੀ ਇਹਨੂੰ। ਦੇਖੋ ਜੀ, ਕਿੰਨਾ ਘੈਂਟ ਹੋ ਗਿਆ ਬੱਦਲ ਬੱਦਲ, ਹਨਾ? ਹੈ ਸਿਰ ਸਿਰ ਚ ਵੀ ਮਾਰਨੀ। ਚੰਗਾ, ਠੀਕ ਆ, ਉੱਥੇ ਆ ਫੜ ਕੇ ਖੜ ਜਾਂਗੇ।
ਉੱਠੀ ਖਾਧੀ ਫਿਰ ਜਾ ਵੀ ਜਾਣਾ ਹੁਣ। ਆਲੂ ਮਟਰ ਵੀਹ ਵਾਰ ਤਾਂ ਦੱਸ।
ਲਓ ਜੀ, ਅੱਜ ਆਪਾਂ ਬਣਾਵਾਂਗੇ ਆਲੂ ਮਟਰ। ਆਹ ਚੀਜ਼ ਵਧੀਆ ਇਹਦੀ ਐ ਕਰਨੀ। ਤੁਸੀਂ ਮੈਨੂੰ ਧਾਰ ਕਢਾ ਲਿਆ ਹੋਵੇ ਮਾੜਾ ਜਿਹਾ ਹੈ। ਚਲੋ ਜੀ, ਚੱਲੀਏ, ਧਾਰਾਂ ਕੱਢ ਕੇ ਲਈ ਆਪਾਂ। ਮੱਝਾਂ ਵਾਲੇ ਘਰੇ ਚੱਲੀਏ, ਮੱਝਾਂ ਵਾਲੇ ਘਰੇ। ਹਾਂ, ਚਲੋ, ਖੜੀਆਂ ਹੋਵੋ ਕਰਾਂ। Stand up, stand up, stand up. ਚਲੋ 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 ਚਲੋ।